ਭਾਈ, ਹਰਨੀਆਂ ਦਾ ਆਪਰੇਸ਼ਨ ਹੈਗਾ ਸੀ ਉਹਦਾ ਭਰਾ ਦਾ, ਰਵੀ ਕੁਮਾਰ ਉਹਦਾ ਨਾਮ, ਉਮਰ ਚੌਂਤੀ ਸਾਲ ਹੋਣੀ।
ਭਰਾ ਦਾ।
ਤੇ ਚਾਰ ਦਿਨ ਹੋ ਗਏ ਇੱਥੇ ਪਹਿਲੇ ਲਿਆਂਦਾ ਆਪਾਂ, ਤੇ ਦੋ ਵਜੇ ਇਹਨਾਂ ਨੂੰ ਪਸੂੜੀਆਂ ਪੈ ਗਈਆਂ ਕਿ ਵੈਲੀਡੇਟਰ ਅੰਦਰ ਲੈ ਲਾ ਪਏ ਆ, ਤੇ ਤਿੰਨ ਵਜੇ ਸਾਨੂੰ ਉਹਨਾਂ ਨੇ ਦੱਸਿਆ ਕਿ ਅਟੈਕ ਹੋ ਗਿਆ ਉਹਨੂੰ।
ਜੇ ਪੇਸ਼ੈਂਟ ਨੂੰ ਆਪ ਪਤਾ ਹੋਵੇ, ਲੱਗਣਾ ਚਾਹਵੇ ਕਿ ਵੀ ਇਹ ਸਵਾ ਚਾਰ ਵਜੇ ਡੈਥ ਹੋਣ ਹੋਈ ਹੈ ਇਹਦੀ, ਇਹਨਾਂ ਦਾ ਕੋਈ ਫਰਜ਼ ਨਹੀਂ ਵੀ ਚਾਰ ਘੰਟੇ ਤੁਸੀਂ ਪੇਸ਼ੈਂਟ ਨੂੰ ਲੰਮੇ ਪਾ ਕੇ ਬੈਠੇ ਜੇ, ਕਿੰਨੇ ਵਜੇ ਤੁਹਾਡੀ ਡੈਥ ਹੋਈ ਹੈ, ਕਿੰਨੇ ਵਜੇ ਨਹੀਂ ਹੋਈ। ਇਹ ਸਾਰਾ ਇਹਨਾਂ ਨੇ ਧੋਖੇ 'ਚ ਇਹਨਾਂ ਨੂੰ ਰੱਖਿਆ, ਕਿਉਂਕਿ ਉਹ ਵਿਚਾਰਾ ਇਕੱਲਾ ਬੈਠਾ ਸੀ ਸਵੇਰ ਦਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਆ ਮੈਂ ਦਿੱਲੀ ਦੀ ਹੈਗੀ ਆ, amritsar ਵਿਆਹੀ।
ਤੇ ਕਦੋਂ ਲੈ ਕੇ ਆਏ ਸੀ ਪੇਸ਼ੈਂਟ ਨੂੰ, ਕਦੋਂ ਲੈ ਕੇ?
ਸਾਨੂੰ ਹੋ ਗਏ ਦੇ ਸੋਮਵਾਰ ਲੈ ਕੇ ਆਏ ਆਪਾਂ ਦੋ ਜੂਨ ਨੂੰ।
ਠੀਕ ਹੈ, ਤੇ ਕਾਹਦਾ ਆਪਰੇਸ਼ਨ ਹੈਗਾ ਸੀ?
ਹਰਨੀਆਂ ਦਾ ਆਪਰੇਸ਼ਨ।
ਤੇ ਹੁਣ ਕੀ ਹੋਇਆ ਕੀ?
ਹੈਲੋ, ਇਹਨਾਂ ਨੇ ਪਹਿਲਾਂ ਤੇ ਆਪਰੇਟ ਕੀਤਾ, ਪਹਿਲਾਂ ਕਹਿੰਦੇ, ਕਦੀ ਕਹਿੰਦੇ ਹੋ ਗਿਆ, ਕਦੀ ਕਹਿੰਦੇ ਚੱਲਦਾ ਪਿਆ।
ਨਾਲ ਕਰਿਓ ਮਾਈਕ।
ਚੱਲਦੇ ਚੱਲਦੇ ਜੇ ਇਹਨਾਂ ਨੇ ਹੁਣ ਆਹ ਨਹੀਂ ਪਤਾ ਅੰਦਰ ਇਹਨਾਂ ਕੋ ਕੀ ਹੋਇਆ ਹੈ। ਮੈਂ ਬੜਾ ਰੋਲਾ ਪਾਇਆ, ਬੜੇ ਬੂਹੇ ਖੜਕਾਏ, ਇਹਨਾਂ ਨੇ ਨਹੀਂ ਦੱਸਿਆ ਸਾਨੂੰ, ਸਾਡਾ ਬੰਦਾ ਦੱਸ ਦਿਓ ਕੀ ਹੈ। ਐਂਡ ਤੇ ਆ ਕੇ ਇਹਨਾਂ ਨੇ ਦੱਸਤਾ ਕਿ ਤੁਹਾਡਾ ਬੰਦਾ ਉੱਥੇ ਨਹੀਂ ਹੈ।
ਕਾਰਨ ਕੀ ਦੱਸਿਆ ਇਹਨਾਂ ਨੇ?
ਕਾਰਨ ਹਾਰਟ ਅਟੈਕ ਆਇਆ, ਉਹ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਹਾਰਟ ਅਟੈਕ ਕਿੱਦਾਂ ਆ ਗਿਆ ਬੰਦੇ ਨੂੰ?
ਆਪਾਂ ਆਪਰੇਟ ਕੀਤਾ।
ਰਿਪੋਰਟਾਂ ਸਭ ਕੁਝ ਠੀਕ, ਸ਼ੂਗਰ ਠੀਕ, ਬੀਪੀ ਠੀਕ, ਇਹਨਾਂ ਨੂੰ ਵੀ ਮਿਲਿਆ ਥੋੜੇ ਦਿਨ ਪਹਿਲਾਂ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ। ਇੱਥੋਂ ਦਾ ਇੱਕ ਇੱਕ ਮਰੀਜ਼ ਜਿਹੜਾ ਇੱਕ ਸੌ ਗਿਆਰਾਂ ਨੰਬਰ ਤੇ ਪੁੱਛ ਕੇ ਆਓ ਕਿ ਬੰਦੇ ਨੂੰ ਕੀ ਸੀ, ਸਭ ਕੁਝ ਪੁੱਛ ਕੇ ਆਓ ਤੇ ਤੁਹਾਨੂੰ ਦੱਸਣਗੇ ਸਭ।
ਮੇਰਾ ਨਾਮ ਰਘੂ ਰਾਜਾ।
ਕੀ ਜੇ ਮਸਲਾ ਜਿਹੜਾ ਇੱਥੇ ਇਕੱਠੇ ਹੋਏ?
ਭਾਈ, ਹਰਨੀਆਂ ਦਾ ਆਪਰੇਸ਼ਨ ਹੈਗਾ ਸੀ ਉਹਦਾ ਭਰਾ ਦਾ, ਰਵੀ ਕੁਮਾਰ ਉਹਦਾ ਨਾਮ, ਉਮਰ ਚੌਂਤੀ ਸਾਲ ਹੋਣੀ।
ਭਰਾ ਦਾ।
ਤੇ ਚਾਰ ਦਿਨ ਹੋ ਗਏ ਇੱਥੇ ਪਹਿਲੇ ਲਿਆਂਦਾ ਆਪਾਂ, ਤੇ ਬਾਰਾਂ ਵਜੇ ਅੱਜ ਆਪਰੇਟ ਦੱਸਿਆ ਸੀ ਇਹਨਾਂ ਨੇ, ਦਸ ਮਿੰਟ ਘੱਟ ਬਾਰਾਂ ਤੇ ਲੈ ਗਏ ਉਹਨੂੰ। ਤੇ ਦੋ ਵਜੇ ਇਹਨਾਂ ਨੂੰ ਪਸੂੜੀਆਂ ਪੈ ਗਈਆਂ ਕਿ ਵੈਲੀਡੇਟਰ ਅੰਦਰ ਲੈ ਲਾ ਪਏ ਆ, ਤੇ ਤਿੰਨ ਵਜੇ ਸਾਨੂੰ ਉਹਨਾਂ ਨੇ ਦੱਸਿਆ ਕਿ ਅਟੈਕ ਹੋ ਗਿਆ ਉਹਨੂੰ। ਤੇ ਚਾਰ ਵਜੇ ਆਪਾਂ ਬੂਹਾ ਤੋੜ ਕੇ ਅੰਦਰ ਗਏ ਤੇ ਫੇਰ ਸਾਨੂੰ ਦੱਸਿਆ ਕਿ ਡੈਥ ਹੋ ਗਈ ਉਹਦੀ।
ਇਹਨਾਂ ਨੇ ਆਪਣੇ ਆਪ ਨਹੀਂ ਦੱਸਿਆ
ਆ ਸਾਨੂੰ ਨਹੀਂ ਦੱਸਿਆ ਉਹਨਾਂ ਨੇ, ਧੱਕਾ ਮਾਰ ਕੇ ਅੰਦਰ ਗਏ ਆ।
ਕਾਰਨ ਕੀ ਸਮਝਦੇ ਹੋ?
ਉਹਨਾਂ ਦੀ ਲਾਪਰਵਾਹੀ ਹੈਗੀ ਡਾਕਟਰਾਂ ਦੀ, ਆਪਰੇਸ਼ਨ ਨਹੀਂ ਆਪਰੇਸ਼ਨ ਨਹੀਂ ਹੋਇਆ ਉਹਨਾਂ ਕੋਲ ਕੋਈ।
ਲਾਪਰਵਾਹੀ ਹੈ, ਨੈਗਲੀਜੈਂਸੀ ਆ। ਤੁਸੀਂ ਇੱਕ ਪੇਸ਼ੈਂਟ ਨੂੰ ਪੌਣੇ ਦੋ, ਪੌਣੇ ਬਾਰਾਂ ਵਜੇ ਲੈ ਕੇ ਜਾਂਦੇ ਹੋ, ਅੱਧੇ ਘੰਟੇ ਘੰਟੇ ਦਾ ਆਪਰੇਟ ਆਪਰੇਟ ਹੈਗਾ, ਵੱਧ ਤੋਂ ਵੱਧ ਇੱਕ ਵਜੇ ਤੱਕ ਖਤਮ ਹੋਣਾ ਚਾਹੀਦਾ ਸੀਗਾ। ਸਵਾ ਦੋ ਵਜੇ ਤੁਸੀਂ ਤੁਹਾਨੂੰ ਇਹ ਬੰਦਾ ਬਾਹਰ ਬੈਠਾ ਵਾ, ਇਕੱਲਾ ਹੀ ਗਾ ਸੀ। ਜਦੋਂ ਇਹਨੂੰ ਪਤਾ ਲੱਗਾ ਵੀ ਕੋਈ ਨਾ ਕੋਈ ਅੰਦਰ ਹਲਚਲ ਹੁੰਦੀ ਪਈ ਹੈ, ਮਸ਼ੀਨਾਂ ਮਸ਼ੂਨਾਂ ਲੈ ਕੇ ਜਾਂਦੇ ਆ, ਕਿਸੇ ਨੇ ਇੰਟੀਮੇਟ ਨਹੀਂ ਕੀਤਾ। ਜਦੋਂ ਇਹਨੂੰ ਪਤਾ ਲੱਗਾ ਵੀ ਇਹ ਚੀਜ਼ ਹੋਈ ਹੈ, ਇਹਨੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਅੱਧਾ ਘੰਟਾ ਘੰਟਾ ਨਹੀਂ ਇਹਨੂੰ ਪਤਾ ਲੱਗਾ। ਤਿੰਨ ਵਜੇ ਇਹਨੂੰ ਆ ਕੇ ਦੱਸਿਆ ਵੀ ਉਹਨੂੰ ਹਾਰਟ ਅਟੈਕ ਹੋਇਆ। ਠੀਕ ਹੈ, ਹਾਰਟ ਅਟੈਕ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕੀ ਉਹਦਾ ਤਾਂ ਟ੍ਰੀਟਮੈਂਟ ਕੀਤਾ, ਕੀ ਨਹੀਂ ਕੀਤਾ। ਮੈਨੂੰ ਮੈਂ ਇਹਨੂੰ ਸਵੇਰ ਦਾ ਫੋਨ ਕਰਨਾ ਹੈ, ਕੋਈ ਕੰਮ ਸੀਗਾ, ਤੇ ਮੈਨੂੰ ਇਹਦਾ ਫੋਨ ਆਇਆ, ਕਹਿੰਦਾ ਕਿ ਇਹ ਗੱਲਬਾਤ ਹੋ ਗਈ ਆ। ਮੈਂ ਆਪਣੀ ਦੁਕਾਨ ਛੱਡ ਕੇ ਸਿੱਧਾ ਇੱਥੇ ਆਇਆ ਤੇ ਮੈਂ ਆ ਕੇ ਚਾਰ ਦਸ ਤੇ ਆਇਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਇਹ ਦੱਸਣ ਕਿਉਂ ਨਹੀਂ ਦੇ ਅੰਦਰ? ਤਿੰਨ ਜਨਾਨੀਆਂ ਬਾਹਰ ਖਿਲਾਰੀਆਂ ਜਿਹੜੀਆਂ ਇਹਨਾਂ ਦੀ ਸਿਕਿਉਰਿਟੀ ਗਾਰਡ ਹੁੰਦੀਆਂ। ਮੈਂ ਧੱਕਾ ਮਾਰਿਆ, ਇਹਦੀ ਵਾਈਫ ਨੂੰ ਭੇਜਿਆ ਅੰਦਰ। ਜਦੋਂ ਅੰਦਰੋਂ ਉਸੇ ਵੇਲੇ ਭੱਜੀ ਆਈ ਕਿ ਡੈਥ ਹੋ ਗਈ ਆ। ਜੇ ਪੇਸ਼ੈਂਟ ਨੂੰ ਆਪ ਪਤਾ ਹੋਵੇ, ਲੱਗਣਾ ਚਾਹਵੇ ਕਿ ਵੀ ਇਹ ਸਵਾ ਚਾਰ ਵਜੇ ਡੈਥ ਹੋਣ ਹੋਈ ਹੈ ਇਹਦੀ, ਇਹਨਾਂ ਦਾ ਕੋਈ ਫਰਜ਼ ਨਹੀਂ ਵੀ ਚਾਰ ਘੰਟੇ ਤੁਸੀਂ ਪੇਸ਼ੈਂਟ ਨੂੰ ਲੰਮੇ ਪਾ ਕੇ ਬੈਠੇ ਜੇ, ਕਿੰਨੇ ਵਜੇ ਤੁਹਾਡੀ ਡੈਥ ਹੋਈ ਹੈ, ਕਿੰਨੇ ਵਜੇ ਨਹੀਂ ਹੋਈ। ਇਹ ਸਾਰਾ ਇਹਨਾਂ ਨੇ ਧੋਖੇ 'ਚ ਇਹਨਾਂ ਨੂੰ ਰੱਖਿਆ, ਕਿਉਂਕਿ ਉਹ ਵਿਚਾਰਾ ਇਕੱਲਾ ਬੈਠਾ ਸੀ ਸਵੇਰ ਦਾ। ਇਹ ਗੱਲ ਜੇ ਮੰਗ ਸਾਨੂੰ ਇੱਥੇ ਅਸੀਂ ਧਰਨਾ ਲਾਉਣਾ ਵਾ, ਸਾਨੂੰ ਪਤਾ ਲੱਗੇ ਵੀ ਕੀ ਕੀ ਇਹਨਾਂ ਦੇ ਉੱਪਰ ਪਰਚਾ, ਪਹਿਲਾਂ ਐਫ ਆਈ ਆਰ ਕਰਾਓ, ਫਿਰ ਪਤਾ ਲੱਗੇ ਵੀ ਕੀ ਇਹਨਾਂ ਦੀ ਕੀ ਇਹਨਾਂ ਦੀ ਲਾਪਰਵਾਹੀ ਹੈਗੀ ਆ।
ਛੋਟੇ ਛੋਟੇ ਬੱਚੇ ਉਹਦੇ।
ਇਹ ਇੱਕ ਮਿੰਟ, ਉਹ ਕਿੱਧਰ ਗਿਆ ਮੁੰਡਾ ਇਹਦਾ? ਆ ਇੱਕ ਮਿੰਟ, ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ ਹੈ, ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ, ਤੁਹਾਨੂੰ ਲੱਗਦਾ ਠੀਕ ਹੈ? ਆ ਵੇਖੋ, ਆ ਮੁੰਡਾ, ਆ ਵੇਖੋ, ਠੀਕ ਹੈ? ਉਹ ਆਪ ਕੁਲਚਿਆਂ ਦੀ ਦੁਕਾਨ ਤੇ ਕੰਮ ਕਰਦਾ ਸੀ, ਰਾਤ ਨੂੰ ਚਾਂਪਾਂ ਲਾਉਂਦਾ ਸੀ। ਤੁਸੀਂ ਇਹ ਸੋਚੋ, ਠੀਕ ਹੈ? ਇੱਕ ਸਿਰਫ ਕਿ ਇੱਕ ਵਿਸ਼ਵਾਸ ਇੱਕ ਬਣਿਆ ਹੁੰਦਾ ਸੀ ਕਿ ਬੰਦੇ ਦਾ ਕਿ ਮੈਂ ਉੱਥੇ ਜਾ ਕੇ ਆਪਰੇਟ ਕਰਾਵਾਂਗਾ। ਮੈਂ ਕਹਿੰਦਾ ਵੀ ਹੋਟਲ ਹਸਪੀਟਲ ਦਾ ਨਾਮ ਪਲਸ ਆ, ਪਰ ਇਹ ਲੋਕਾਂ ਦੀ ਪਲਸ ਖਤਮ ਕਰਨ ਦੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕਿਸੇ ਪੇਸ਼ੈਂਟ ਨੂੰ ਇੱਥੇ ਆਉਣਾ ਚਾਹੀਦਾ ਵਾ, ਆਪਰੇਟ ਆਪਣਾ ਕਰਾਉਣਾ ਚਾਹੀਦਾ ਵਾ। ਇਹਨਾਂ ਦਾ ਇਸੇ ਇਹ- ਇਹਨਾਂ ਦੇ ਉੱਪਰ ਪਰਚਾ ਐਫ ਆਈ ਆਰ ਦੇ ਉੱਪਰ ਇਹਨਾਂ ਹੋਣੀ ਚਾਹੀਦੀ ਆ। ਸਾਨੂੰ ਇਹ ਮੰਗ ਆ ਵੀ ਇਹ ਇਹਨਾਂ ਦੇ ਉੱਪਰ ਐਫ ਆਈ ਆਰ ਪਹਿਲਾਂ ਕਰੋ, ਫਿਰ ਅਸੀਂ ਆਪਣਾ ਅਗਲਾ ਸਟੈਪ ਦੱਸਦੇ ਹਾਂ ਵੀ ਕੀ ਕਰਨਾ ਵਾ।
ਵੱਲੋਂ
ਹਾਂਜੀ,
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸੂਚਨਾ ਮਿਲਣ ਤੇ ਅਜੇ ਆਏ ਇੱਥੇ, ਉਹਦੀ ਪ- ਜਿਹੜੀ ਇਹਨਾਂ ਦੀ ਇਲਾਜ ਦੀ ਹੈਗੀ ਆ ਬੈੱਡ ਟਿਕਟ, ਉਹਦੀ ਕਾਪੀ ਲੈ ਰਹੇ ਹਾਂ। ਉਸ ਤੋਂ ਬਾਅਦ ਇਹ ਜੋ ਮਦਈ ਕਹਿਣਗੇ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ।
ਪਰਿਵਾਰ ਦੇ ਵੱਲੋਂ ਕੀ ਕਿਹਾ ਗਿਆ ਹੈ?
ਕਹਿੰਦੇ ਪੋਸਟਮਾਰਟਮ ਕਹਿ ਰਹੇ ਅਜੇ ਵੀ ਪੋਸਟਮਾਰਟਮ ਕਰਾਵਾਂਗੇ, ਜਿਹਦੀ ਜੋ ਜੋ ਅਣਗਹਿਲੀ ਹੋਊਗੀ, ਜੋ ਵੀ ਪੋਸਟਮਾਰਟਮ ਰਿਪੋਰਟ ਹੋਊਗੀ, ਉਹਦੇ ਮੁਤਾਬਕ ਅ, ਅਗਲੀ ਅਜੇ ਸਾਨੂੰ ਪਤਾ, ਅਜੇ ਤੱਕ ਗਲਤੀ ਦਾ ਨਹੀਂ ਨਾ ਪਤਾ ਜਿੰਨਾ ਚਿਰ ਜੇ ਗ- ਗਲ- ਜੇ ਕੋਈ ਪੋਸਟਮਾਰਟਮ ਰਿਪੋਰਟ 'ਚ ਕੋਈ ਉਹ ਆਊਗੀ ਜਿਸ ਤਰ੍ਹਾਂ ਦੀ, ਉਸ ਤਰ੍ਹਾਂ ਦੀ ਕਾਰਵਾਈ ਹੋਊ।
ਜੇ ਹਸਪਤਾਲ ਦੀ ਗਲਤੀ ਹੋਏਗੀ ਤਾਂ ਕਾਰਵਾਈ ਕੀਤੀ ਜਾਏਗੀ। ਜੇ ਗਲਤੀ ਸਾਹਮਣੇ ਆਏਗੀ ਤਾਂ ਕਾਰਵਾਈ ਕੀਤੀ ਜਾਏਗੀ।
ਹਾਂਜੀ।
ਹਾਂਜੀ ਸਰ, ਆਪਣਾ ਨਾਮ ਦੱਸ।
ਹਾਂਜੀ sir, I'm Doctor Amit Malhotra, working as a C E O in E M C Group of Hospital.
ਕੀ ਮਸਲਾ ਜਿਹੜਾ ਅੱਜ ਇੱਥੇ ਪ੍ਰੋਟੈਸਟ ਕੀਤਾ ਹੈ?
Sir, actually ਇਹਨਾਂ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਆਇਆ ਸੀਗਾ ਸਰਜਰੀ ਵਾਸਤੇ ਹਰਨੀਆ ਦੀ, ਔਰ ਓਬੀਸ ਪੇਸ਼ੈਂਟ ਸੀ ਵਿਦ ਸਮ ਕੋਮੋਰਬਿਡਿਟੀਜ਼, ਕੁਝ ਹੋਰ ਵੀ ਪ੍ਰੋਬਲਮਸ ਹੈਗੀਆਂ ਸੀਗੀਆਂ ਪੇਸ਼ੈਂਟ ਦੇ ਜਿਹੜੇ ਆ। ਤੇ ਉਹਦੇ ਕਾਰਨ ਜਦੋਂ ਸਰਜਰੀ ਕੀਤਾ, ਸਰਜਰੀ ਠੀਕ ਠਾਕ ਹੋ ਗਈ। ਸਾਡੇ ਡਾਕਟਰ ਓਟੀ ਚੋਂ ਪੇਸ਼ੈਂਟ ਨੂੰ ਜਿਹੜਾ ਬਾਹਰ ਸ਼ਿਫਟ ਕਰਵਾਉਣ ਹੀ ਲੱਗੇ ਸੀਗੇ ਤੇ ਅਚਾਨਕ ਆਲ ਆਫ ਅ ਸਡਨ ਘਬਰਾਹਟ ਹੋਈ, ਤੇ ਉਹ ਘਬਰਾਹਟ ਹੋਣ ਤੋਂ ਬਾਅਦ ਸਾਡੇ ਡਾਕਟਰਸ ਨੇ ਪੇਸ਼ੈਂਟ ਨੂੰ ਰਿ- ਆਪਣਾ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ। ਸਡਨ ਕਾਰਡੀਅਕ ਅਰੈਸਟ ਹੀ ਸੀਗਾ ਵੀ ਬਿਲੀਵ, ਤੇ ਆਪਣਾ ਕਾਫੀ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ, ਸੀਪੀਆਰ ਵੀ ਦਿੱਤਾ, ਅਹ ਸਾਡੇ ਇੰਟੈਂਸਿਵਿਸਟ ਵੀ ਸੀਗੇ ਨਾਲ, ਡਾਕਟਰ ਸਰਜਨ ਵੀ ਸੀਗੇ। ਸਾਰੇ ਡਾਕਟਰਸ ਨੇ ਪੂਰੀ ਕੋਸ਼ਿਸ਼ ਕੀਤੀ ਕਿ ਪੇਸ਼ੈਂਟ ਨੂੰ ਰਿਵਾਈਵ ਕੀਤਾ ਜਾਏ, but it's all destiny and God ਤੇ was decided all this. Unfortunately, the patient expired.
ਠੀਕ ਠੀਕ। ਹਾਂਜੀ ਸਰ, ਹੁਣ ਕੀ ਆ- ਆਖਿਰ ਦੇ ਵਿੱਚ ਕੀ ਮਸਲਾ ਸੋਲਵ ਹੋਇਆ?
ਕੁਛ ਨਹੀਂ ਸਰ, ਆਪਣਾ ਫੈਮਿਲੀ ਦਾ ਡੈਫੀਨੇਟਲੀ ਜਦੋਂ ਕੋਈ ਡੈਥ ਹੁੰਦਾ ਹੈ ਤੇ ਕੰਸਰਨ ਤਾਂ ਰਹਿੰਦੇ ਹੀ ਹੈ ਸਾਰੇ ਫੈਮਿਲੀ ਮੈਂਬਰਸ। ਉਹ ਵੀ ਕੰਸਰਨ ਸੀਗੇ। ਅਸੀਂ ਉਹਨਾਂ ਨੂੰ ਕੋਸ਼ਿਸ਼ ਕੀਤਾ ਹੈ ਕਿ ਆਪਣਾ ਜਿਹੜਾ ਹੈ, ਅ, ਪੂਰੀ ਤਰ੍ਹਾਂ ਸੈਟੀਸਫਾਈਡ ਕਰਵਾਇਆ ਹੈ ਉਹਨਾਂ ਨੂੰ। ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਸੀਗੀਆਂ ਜਾਂ ਕੁਐਸਚਨ ਸੀਗੇ ਜਾਂ ਕੁਐਰੀ ਸੀਗੀਆਂ, ਉਹਦੇ ਰਿਗਾਰਡਿੰਗ ਅਸੀਂ ਉਹਨਾਂ ਦਾ ਜਵਾਬ ਦਿੱਤਾ ਹੈ। ਤੇ ਜੇ ਉਹਨਾਂ ਨੇ ਕੋਈ ਸਾਡੇ ਤੋਂ ਡਾਕੂਮੈਂਟੇਸ਼ਨ ਵੀ ਪੁੱਛਿਆ ਤੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤਾ ਔਨ the spot, ਔਰ ਪੂਰੀ ਤਰ੍ਹਾਂ ਸੈਟੀਸਫਾਈਡ ਕਰਕੇ ਪੇਸ਼ੈਂਟ ਨੂੰ ਜਿਹੜਾ ਅਸੀਂ ਪੂਰਾ ਕੋਸ਼ਿਸ਼ ਕੀਤਾ ਆਪਣੇ ਵੱਲੋਂ ਉਹਨਾਂ ਨੂੰ ਸੈਟੀਸਫਾਈਡ ਕਰਕੇ ਤੇ ਜਿਹੜਾ ਐਮੀਕੇਬਲੀ ਭੇਜੀ।